ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਸਵੇਰ ਦੇ ਵੱਜੇ ਨੇ, ਕਿੰਨਾ ਟਾਈਮ ਹੋ ਗਿਆ ਵਾ? 9:30 ਹੋ ਗਏ ਆ। ਤੇ ਰੋਟੀ ਪਾਣੀ ਹੋ ਗਿਆ, ਝਾੜੂ ਪੋਚਾ ਵਗੈਰਾ ਵੀ ਸਾਰਾ ਕੰਮ ਕਰ ਲਿਆ ਵਾ। ਤੇ ਸਿਲੰਡਰ ਖਤਮ ਹੋ ਗਿਆ ਤੇ ਇਹਦੀ ਕਰਾਤੀ ਆ ਬੁਕਿੰਗ। ਤੇ ਹੁਣ ਰੋਟੀ ਪਾਣੀ ਖਾਣ ਵਾਲਾ ਰਹਿ ਗਿਆ। ਤੇ ਕੱਪੜੇ ਜਿਹੜੇ ਆਪਾਂ ਸਵੇਰ ਦੇ ਧੋ ਲਏ ਨੇ, ਜਿਹੜੇ ਸ਼ਾਮਾਂ ਨੂੰ ਹੁੰਦੇ ਉਹ ਸ਼ਾਮਾਂ ਨੂੰ ਧੋ ਲਈਦੇ, ਜਿਹੜੇ ਸਵੇਰ ਨੂੰ ਲੱਥਦੇ ਉਹ ਸਵੇਰੇ ਧੋ ਲਏ ਨੇ। ਉਹ ਕੰਮ ਸਾਰਾ ਨਿਬੜ ਗਿਆ ਵਾ। ਤੇ ਹੁਣ ਲੱਗੀ ਆ ਕੰਪੈਨ ਲੱਗਣ। ਤੇ ਕੰਪੈਨ ਪਹਿਲਾਂ ਅਗਲੀ ਪੈਲੀ 'ਚ ਲੱਗਣੀ, ਉੱਥੇ ਲਵ ਹੋਣੀ ਪਤਾ ਕਰਨਗੇ, ਪਾਪਾ ਉਹਦਾ ਘਰ ਹੈ ਨਹੀਂ ਅੱਜ, ਆਉਣ ਵਾਲਾ ਵਾ। ਕਣਕ ਵਢਾ ਦੇਣੀ ਕਿਉਂਕਿ ਬੱਦਲ ਬੁੱਦਲ ਹੁੰਦਾ ਰਹਿੰਦਾ ਵਾ ਤੇ ਫਿਰ ਮੀਂਹ ਹਨੇਰੀ ਆ ਜੇ ਤੇ ਨੁਕਸਾਨ ਹੋ ਜਾਂਦਾ ਫਸਲ ਦਾ। ਤੇ ਮਸਾਂ ਮਸਾਂ ਜਿਹੜੀ ਫਸਲ ਜਿਹੜੀ ਆ ਬਾਬੇ ਦੀ ਕਿਰਪਾ ਨਾਲ ਘਰ ਆਉਣ ਲੱਗੀ ਆ। ਤੇ ਲਓ ਜੀ, ਇੱਧਰ ਕੰਪੈਨ ਲੱਗ ਗਈ ਆ, ਕਣਕ ਵੱਢਣ ਲੱਗ ਪਏ ਨੇ। ਤੇ ਅੱਜ ਜਿਹੜਾ ਕਣਕ ਦਾ ਸਾਰਾ ਕੰਮ ਨਿਬੜ ਜੂਗਾ, ਕਣਕ ਸਾਂਭੀ ਜਾਊਗੀ, ਕਿਉਂਕਿ ਰੋਜ਼ ਬੱਦਲ ਹਨੇਰੀ ਚੜ੍ਹਦਾ ਰਹਿੰਦਾ ਵਾ ਤੇ ਇਸ ਕਰਕੇ ਡਰ ਲੱਗਾ ਰਹਿੰਦਾ, ਕਿਉਂਕਿ ਕਣਕ ਪੱਕੀ ਹੋਈ ਹੈ ਤੇ ਫਸਲ ਖਰਾਬ ਹੋ ਜਾਂਦੀ ਮੀਂਹ ਦੇ ਨਾਲ। ਤਾਂ ਸਾਰਾ ਟੱਬਰ ਜਿਹੜਾ ਬਿਜੀ ਹੋਇਆ, ਬੰਦੇ ਬਿਜੀ ਨੇ, ਬੁੜੀਆਂ ਬਿਜੀ ਨੇ। ਤੇ ਅਸੀਂ ਡਰਮ ਖਾਲੀ ਕਰਦੇ ਪਏ ਹਾਂ ਕਣਕ ਪਾਉਣ ਵਾਸਤੇ। ਤੇ ਇੱਧਰ ਟਰਾਲੀ ਦੇ ਵਿੱਚ ਕਣਕ ਲੱਦ ਕੇ ਲਿਆਂਦੀ ਜਾਏਗੀ ਤੇ ਜਿਹੜੀ ਮੰਡੀ ਖੜਨੀ ਉਹ ਮੰਡੀ ਦਿੱਤੀ ਜਾਏਗੀ ਤੇ ਕੁਛ ਜਿਹੜੀ ਘਰ ਵਿੱਚ ਖਾਣ ਵਾਸਤੇ ਸਟੋਰ ਕੀਤੀ ਜਾਊਗੀ। ਤਾਂ ਸਾਰਾ ਕੰਮ ਨਿਬੜ ਜੂਗਾ।
ਉਹਦਾ ਆਉਣ ਡਿਆ। ਨਿਹੰਗ ਫੋਨ ਆਉਣ ਡਿਆ।
1:30 ਵੱਜ ਗਿਆ ਤੇ ਇਹ ਸਾਡਾ ਆ ਗਿਆ ਪਾਰਸਲ। ਤੇ ਹੁਣ ਆਪਾਂ ਕਰਦੇ ਹਾਂ ਓਪਨ। ਦੱਸਦੇ ਤੁਹਾਨੂੰ ਸਾਡਾ ਕੀ ਪਾਰਸਲ ਆਇਆ। ਕੈਂਚੀ ਕਿੱਥੇ ਗਈ?
ਇਹ ਸਾਡੀ ਆਈ ਆ ਪਹਿਲੀ ਟੀ-ਸ਼ਰਟ, ਕਾਟਨ ਦੀਆਂ, ਕਲਰ ਬਹੁਤ ਵਧੀਆ ਵਾ। ਤੇ ਦੂਜੀ ਸਾਡੀ ਇਹ ਵਾਲੀ, ਜਦੋਂ ਆਹ ਕਰਦੀ ਨਹੀਂ ਲੱਗਦਾ ਇਹ ਵਾਲਾ ਕਲਰ, ਇਹ ਵੀ ਬਹੁਤ ਵਧੀਆ ਵਾ। ਹੁਣ ਇਹ ਆਈਆਂ ਤਿੰਨ ਟੀ-ਸ਼ਰਟਾਂ, ਇਹ ਬਲੂ ਕਲਰ ਆ, ਇਹ ਗਾਜਰੀ ਕਲਰ ਤੇ ਇਹ ਗ੍ਰੀਨ ਜਿਹਾ। ਤੀਸਰੀ ਆਈ ਹੈ। ਤਿੰਨ ਟੀ-ਸ਼ਰਟਾਂ ਆਪਾਂ Meesho ਤੋਂ ਮੰਗਵਾਈਆਂ, ਬਹੁਤ ਵਧੀਆ ਟੀ-ਸ਼ਰਟਾਂ।
ਤੇ ਇਹ ਅਸੀਂ ਕੀਤੀ ਆ ਔਨਲਾਈਨ ਸ਼ੋਪਿੰਗ ਮੀਸ਼ੋ ਤੋਂ ਪਹਿਲੀ ਵਾਰੀ, ਤੇ ਪਹਿਲੀ ਵਾਰੀ ਸ਼ੋਪਿੰਗ ਕਰਨ ਨਾਲ ਜਿਹੜਾ ਬਹੁਤ ਵਧੀਆ ਲੱਗਿਆ, ਕਿਉਂਕਿ ਟੀ-ਸ਼ਰਟਾਂ ਜਿਹੜੀਆਂ ਬਹੁਤ ਵਧੀਆ ਮਿਲੀਆਂ ਨੇ। ਤੇ ਇਹ ਕੈਂਬੋ ਸੈੱਟ ਦਾ ਆਫਰ ਚੱਲਦਾ ਪਿਆ ਸੀ ਮੀਸ਼ੋ 'ਤੇ, ਤੇ ਇਹਦਾ ਪ੍ਰਾਈਜ਼ 360 ਰੁਪਏ। ਤੇ ਜਿਹੜਾ ਜੋ ਅਸੀਂ ਦੇਖਿਆ ਸੀ ਉਹੀ ਕਲਰ ਮਿਲਿਆ ਤੇ ਕੱਪੜਾ ਬਹੁਤ ਵਧੀਆ, ਸੋਫਟ, ਮੁਲਾਇਮ, ਕੰਫਰਟੇਬਲ ਆ ਬੱਚਿਆਂ ਲਈ ਤੇ 12 ਸਾਲ ਦੇ ਬੱਚੇ ਵਾਸਤੇ ਆ, ਤੇ ਬਹੁਤ ਵਧੀਆ ਸ਼ੋਪਿੰਗ ਲੱਗੀ ਸਾਨੂੰ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਕਿਸ ਤਰ੍ਹਾਂ ਦੀ ਸ਼ੋਪਿੰਗ ਲੱਗੀ, ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੀ। ਉਮੀਦ ਹੈ ਵੀ ਤੁਹਾਨੂੰ ਸਾਡੀ ਸ਼ੋਪਿੰਗ ਬਹੁਤ ਵਧੀਆ ਲੱਗੀ ਹੋਵੇਗੀ। ਤੇ ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।